ਹੈਲੋ।
ਹੈਲੋ।
ਹਾਂਜੀ, ਮਾਸਟਰ ਬੋਲਦਾ ਸੀ ਰਣਜੀਤ ਸਿੰਘ। ਹੈਲੋ।
ਹਾਂ ਹਾਂਜੀ।
ਮਾਸਟਰ ਬੋਲਦਾ ਸੀ ਰਣਜੀਤ ਸਿੰਘ, ਬਾਲ ਭਾਰਤੀ ਸਕੂਲ ਤੋਂ।
ਅੱਛਾ, ਹਾਂਜੀ।
ਅਤੇ ਉਹਦੀ ਗੁਰਜਾਬ ਦੀ ਮੰਮੀ ਬੋਲਦੇ ਹੋ?
ਹਾਂਜੀ।
ਅਤੇ ਮੈਂ ਕਿਹਾ ਤੁਹਾਡੇ ਨਾਲ ਗੱਲ ਹੀ ਕਰ ਲਈਏ, ਤੁਹਾਡਾ ਨੰਬਰ ਸੀਗਾ ਮੇਰੇ ਕੋਲ ਫੀਸ ਨੂੰ ਲੈ ਕੇ।
ਅੱਛਾ।
ਤੁਸੀਂ ਫੀਸ ਨਹੀਂ ਭਰੀ ਜੀ, ਤੁਸੀਂ ਤਿੰਨ ਮਹੀਨੇ ਹੋ ਗਏ।
ਹੂੰ।
ਤੁਸੀਂ ਫੀਸ ਨਹੀਂ, ਜਵਾਕ ਦੀ ਫੀਸ ਕਿਉਂ ਨਹੀਂ ਭਰੀ ਤੁਸੀਂ?
ਫੀਸ ਨਾ ਮਿਲੀ ਨਹੀਂ ਗੀ ਸਾਹਿਬ ਨੂੰ, ਦੋ ਤਿੰਨ ਦਿਨ ਠਹਿਰ ਕੇ ਹਿਸਾਬ ਕਰਨਗੇ, ਉਦੋਂ ਪੁਗਾ ਦਿਆਂਗੇ ਫੀਸ ਜੀ।
ਦੋ ਤਿੰਨ ਦਿਨਾਂ ਦੀ ਗੱਲ ਨਹੀਂ ਜੀ, ਹਮੇਸ਼ਾ ਹੀ ਮਤਲਬ ਤੁਸੀਂ ਜਵਾਕ ਨੂੰ ਕਹਿੰਦੇ ਹੋ ਵੀ ਦੋ ਤਿੰਨ ਦਿਨਾਂ ਬਾਅਦ ਕਰਾਂਗੇ, ਦੋ ਤਿੰਨ ਦਿਨਾਂ ਬਾਅਦ ਕਰਾਂਗੇ, ਐਂ ਥੋੜ੍ਹੀ ਸਿਸਟਮ ਹੁੰਦਾ ਸੈੱਟ।
ਨਹੀਂ ਜੀ, ਕਰਾ ਦਿਆਂਗੇ, ਸੱਚੀ ਕਰਾ ਦਿਆਂਗੇ।
ਹੂੰ ਨਹੀਂ, ਐਵੇਂ ਨਹੀਂ ਹੁੰਦਾ ਸਿਸਟਮ। ਦੇਖੋ, ਪਿਛਲੇ ਮਹੀਨੇ ਪਿਛਲੇ ਮਹੀਨੇ ਪੇਪਰ ਸੀ, ਚਲੋ ਮੈਂ ਉਹ ਕਹਿ ਕਹਾ ਕੇ ਪੇਪਰ ਕਰਵਾ ਤੇ ਚਲੋ ਇਸ 'ਤੇ।
ਹੋਰ। ਅੱਛਾ।
ਹੁਣ ਹਰ ਵਾਰੀ ਆਹੀ ਚੀਜ਼ ਥੋੜ੍ਹੀ ਹੁੰਦੀ ਹੈ ਨਾ ਵੀ ਹਰ ਵਾਰੀ ਬੰਦਾ ਆਹੀ ਕੁਛ ਕਰੀ ਜਾਵੇ।
ਉਹ ਤਾਂ ਸਹੀ ਹੈ ਜੀ, ਫਿਰ ਬਣੇ ਨਹੀਂ ਨਾ ਪੈਸੇ।
ਹੈਂ?
ਉਹ ਤਾਂ ਸਹੀ ਹੈ, ਪੈਸੇ ਬਣੇ ਨਹੀਂ, ਬਣਦੇ ਸਾਰ ਤਾਂ ਸਾਨੂੰ ਪ ਪਤਾ ਹੀ, ਪਹਿਲਾਂ ਫੀਸ ਹੀ ਭਰਨੀ ਹੈ ਅਸੀਂ।
ਹਾਂ ਹਾਂ।
ਹਾਂਜੀ, ਤਾਂ ਕਰਕੇ ਫਿਰ।
ਬਣੇ ਨਹੀਂ ਤਾਂ ਫਿਰ ਮੇਰੀ ਗੱਲ ਸੁਣੋ, ਚਲੋ ਬਣੇ ਦੀ ਗੱਲ ਨਹੀਂ ਹੁੰਦੀ, ਫਿਰ ਉਹ ਸਕੂਲ ਵਾਲੇ ਨੰਬਰ ਤੋਂ ਜਦੋਂ ਤੁਹਾਨੂੰ ਫੋਨ ਕਰਦੇ ਹਾਂ, ਤੁਸੀਂ ਫੋਨ ਕਿਉਂ ਨਹੀਂ ਚੱਕਦੇ?
ਫੋਨ ਕਿਵੇਂ ਚੱਕਾਂ ਤੁਹਾਨੂੰ, ਫੋਨ ਘਰੇ ਹੁੰਦੇ ਆ ਸਾਰੇ।
ਅੱਛਾ, ਸੋਹਣੂ ਕਹਿ ਤਾ ਮੈਨੂੰ ਤੁਸੀਂ? ਐ ਸੋਹਣੂ ਕਹੇ ਥੋੜ੍ਹੀ ਕੰਮ ਚੱਲੂਗਾ।
ਤੁਸੀਂ ਬੁਰਾ ਨਾ ਮਨਾ ਲਿਓ ਜੀ, ਮੇਰੀ ਆਦਤ ਹੀ ਹੈ ਤੁਹਾਨੂੰ ਕਹਿਣ ਦੀ।
ਅੱਛਾ ਜੀ।
ਹੂੰ।
ਹੂੰ।
ਹਾਂਜੀ, ਆਦਤ ਹੀ ਹੈ ਮੇਰੀ।
ਅੱਛਾ।
ਹੂੰ।
ਆਦਤ ਤਾਂ ਬਾਹਲੀ ਵਧੀਆ ਨਹੀਂ ਫਿਰ?
ਹਾਂਜੀ।
ਇਹ ਤਾਂ ਬਾਹਲੀ, ਇਹ ਤਾਂ ਆਦਤ ਤਾਂ ਮਰਵਾ ਦੂਗੀ ਕਿਸੇ ਨੂੰ। ਹੂੰ ਹੂੰ।
ਹਾਂ।
ਆਦਤ ਤਾਂ ਮੈਂ ਕਿਹਾ ਮਰਵਾ ਦੂਗੀ ਕਿਸੇ ਨੂੰ।
ਹਾਂ, ਉਹ ਤਾਂ ਹੈ ਹੀ।
ਕਿਵੇਂ?
ਹਾਂ, ਤਾਂ ਮਰਵਾਉਣ ਵਾਲੀ ਹੀ ਹੈਗੀ ਆ।
ਤੇ ਫਿਰ ਤੁਸੀਂ ਇੰਨਾ ਸੋ ਇੰਨਾ ਪਿਆਰ ਨਾਲ ਬੋਲੋਗੇ ਤਾਂ ਸਾਡਾ ਫੀਸ ਲੈਣ ਨੂੰ ਮਨ ਕਰੂਗਾ, ਦੱਸੋ? ਹੂੰ। ਹੈਲੋ, ਕਿਤੇ ਬਾਹਰ ਸੀਗੇ ਤੁਸੀਂ?
ਆਦਤ ਚੰਗੀ ਨਹੀਂ ਗੀ ਕਿ।
ਕਿਵੇਂ?
ਆਦਤ ਚੰਗੀ ਨਹੀਂ ਗੀ ਕਿ ਇਹ।
ਆਦਤ ਤਾਂ ਬਥੇਰੀ ਚੰਗੀ ਹੈ, ਮੈਂ ਕਹਿੰਦਾ ਤੁਸੀਂ ਕਿਤੇ ਬਾਹਰ ਸੀਗੇ ਅੱਜ ਕਿ ਘਰੇ ਸੀਗੇ?
ਅਸੀਂ ਕਿ
ਹੂੰ।
ਇੱਧਰ ਹੀ ਆਏ ਸੀ ਵੈਸੇ।
ਕਿੱਥੇ ਆਏ ਵੇ ਸੀ ਤੁਸੀਂ?
ਸਾਡੇ ਸਕੂਲ ਦੇ ਪਰਲੇ ਪਾਸੇ।
ਤੇ ਮੈਂ ਕਿਹੜਾ ਇਸ ਟਾਈਮ ਸਕੂਲ 'ਚ ਐ, ਸ਼ਾਮ ਦੇ ਛੇ ਵਜੇ ਪਏ ਆ। ਹੂੰ।
ਹਾਂ, ਹੁਣ ਦਾ ਪੁੱਛਦੇ ਹੋ ਕਿ ਮੈਂ ਕਿਹਾ ਦੁਪਹਿਰੇ ਦਾ ਪੁੱਛਦੇ ਹੋ?
ਦੁਪਹਿਰ ਦਾ ਨਹੀਂ ਪੁੱਛਦਾ, ਹੁਣ ਦਾ ਪੁੱਛ।
ਮੈਡੀਕਲ ਤੇ ਆਈ ਮੈਡੀਕਲ ਤੇ ਆਈ ਸੀ, ਤਬੀਅਤ ਖਰਾਬ ਸੀ, ਦਵਾਈ ਲੈਣ ਆਈ ਸੀ।
ਤਬੀਅਤ ਨੂੰ ਕੀ ਹੋ ਗਿਆ?
ਹੂੰ।
ਤਬੀਅਤ ਨੂੰ ਢਿੱਡ ਦੁਖੀ ਜਾਂਦਾ ਸੀਗਾ।
ਕੀ ਦੁਖੀ ਜਾਂਦਾ ਸੀ?
ਢਿੱਡ ਦੁਖਦਾ ਸੀਗਾ।
ਹੂੰ ਹੂੰ।
ਤਾਂ ਕਰਕੇ ਦਵਾਈ ਲੈਣ ਆਈ।
ਹੂੰ। ਢਿੱਡ ਕੀ ਦੁਖਣ ਲੱਗ ਗਿਆ ਕਿ ਜ਼ੋਰ ਜ਼ਾਰ ਲਾਤਾ ਬੰਦੇ ਨੇ ਬਾਹਲਾ?
ਹੈਂ, ਹੋਰ ਐਵੇਂ ਦੁਖਣ ਲੱਗ।
ਬੰਦੇ ਬੰਦੇ ਨੇ ਜ਼ੋਰ ਬਾਹਲਾ ਲਾਤਾ ਕਿ? ਹੂੰ।
ਹੈਲੋ।
ਹੈਲੋ।
ਹਾਂ।
ਬੰਦੇ ਨੇ ਮੈਂ ਕਿਹਾ ਜ਼ੋਰ ਜ਼ਾਰ ਬਾਹਲਾ ਲਾਤਾ ਕੀ?
ਹਾਂ।
ਅੱਛਾ, ਸਾਡੇ ਤੋਂ ਲਵਾ ਲਓ।
ਲਵਾ ਲਾਂਗੇ ਤੁਹਾਡੇ ਤੋਂ।
ਕਿਵੇਂ? ਹੂੰ। ਕਦੋਂ ਲਵਾਉ?
ਜਿੱਦਾਂ ਟਾਈਮ ਲੱਗਿਆ ਉਦੋਂ ਹੀ ਲਵਾ ਲਾਂਗੇ।
ਮੇਰੀ ਗੱਲ ਸੁਣੋ, ਗੱਲ ਫਿਰ ਸੁਣੋ ਫਿਰ ਧਿਆਨ ਨਾਲ।
ਹਾਂ, ਦੱਸੋ।
ਤੁਹਾਡੀ ਫੀਸ ਫਾਸ ਜਵਾਕ ਦੀ ਮੈਂ ਚਲੋ ਮੇਰੀ ਗੱਲ ਸੁਣੋ ਵੀ ਮੈਂ ਵੀ ਤਾਂ ਕੰਮ ਤਾਂ ਉੱਥੇ ਤਨਖਾਹ 'ਤੇ ਹੀ ਕਰਦਾ, ਮੈਂ ਕਿਹੜਾ ਉੱਥੇ ਡੀ ਐਸ ਪੀ ਲੱਗਿਆ।
ਸਹੀ ਹੈ ਜੀ।
ਹੂੰ।
ਸਹੀ ਹੈ।
ਅਤੇ ਮੈਂ ਕਿਹੜਾ ਡੀ ਐਸ ਪੀ ਲੱਗਿਆ, ਹੁਣ ਕੰਮ ਤਾਂ ਮੈਂ ਵੀ ਤਨਖਾਹ 'ਤੇ ਹੀ ਕਰਦਾ। ਅਤੇ ਚੱਕਰ ਇਹ ਹੈ ਕਿ ਹੁਣ ਤੁਸੀਂ ਫੀਸ ਨਹੀਂ ਭਰੀ ਤਿੰਨ ਮਹੀਨਿਆਂ ਦੀ।
ਹੂੰ। ਹੂੰ।
ਅਤੇ ਜੇਕਰ ਮੈਂ ਪ੍ਰਿੰਸੀਪਲ ਹੈ, ਪ੍ਰਿੰਸੀਪਲ ਨੇ ਜਵਾਕ ਨੂੰ ਬਹਿਣ ਨਹੀਂ ਦੇਣਾ ਪੇਪਰਾਂ 'ਚ ਗਾਂਹ ਵਾਲਿਆਂ 'ਚ ਅਰਧ ਵਾਰਸ਼ਿਕ 'ਚ, ਚੱਲ ਦੂਜੇ ਪੇਪਰ ਤਾਂ ਹੋ ਗਏ ਹੋ।
ਅੱਛਾ।
ਹੈ ਨਾ, ਤੁਹਾਨੇ ਦਾ ਹੱਲ ਤਾਂ ਕੋਈ ਕਰਨਾ ਹੀ ਪੈਣਾ ਨਾ।
ਹੂੰ। ਸਹੀ ਹੈ, ਕਰਨਾ ਹੀ ਪੈਣਾ, ਕੋਈ ਨਹੀਂ, ਦੋ ਤਿੰਨ ਦਿਨਾਂ 'ਚ ਹੱਲ ਕਰ ਦਿਆਂਗੇ।
ਤੁਹਾਨੂੰ ਕੋਈ ਹੱਲ ਕਰਨ ਦੀ ਲੋੜ ਨਹੀਂ, ਮੇਰੀ ਗੱਲ ਸੁਣੋ ਤੁਸੀਂ ਧਿਆਨ ਨਾਲ।
ਅੱਛਾ, ਤੁਸੀਂ ਕਰੋਗੇ ਕਿ?
ਮੈਂ ਹੱਲ ਮੈਂ ਹੀ ਕਰੂੰਗਾ ਤਾਂ ਦੱਸ, ਤੂੰ ਮੈਨੂੰ ਸੋਹਣਾ ਕਹਿ ਦਿੱਤਾ ਤੇ ਫਿਰ ਮੈਂ ਸੋਹਣਾ ਹੀ ਕਰੂੰਗਾ ਹੱਲ ਫਿਰ ਤੇਰਾ।
ਚਲੋ ਕੋਈ ਨਹੀਂ, ਫਿਰ ਤਾਂ ਬਹੁਤ ਵਧੀਆ ਗੱਲ ਹੈ।
ਜੋ ਬੰਦੇ ਨੂੰ ਕੋਈ ਇੰਨਾ ਪਿਆਰ ਨਾਲ ਬੋਲਦੇ ਤਾਂ ਬੰਦਾ ਤਾਂ ਹੱਲ ਕਰੂਗਾ ਹੀ ਨਾ ਫਿਰ।
ਹਾਂ, ਉਹ ਤਾਂ ਸਹੀ ਹੈ।
ਹੈਂ?
ਉਹ ਤਾਂ ਸਹੀ ਹੈ।
ਬੰਦਾ ਤਾਂ ਫਿਰ ਹੱਲ ਕਰੂਗਾ ਹੀ ਨਾ, ਪਿਆਰ ਨਾਲ ਬੋਲੇਗਾ ਤਾਂ।
ਹੂੰ।
ਦੱਸੋ ਫਿਰ। ਹੂੰ।
ਕੋਈ ਨਹੀਂ, ਦੱਸ ਦਿਓ ਤੇ ਬਾਅਦ 'ਚ ਕਾਲ ਲਾ ਲਿਓ ਜੀ ਤੁਸੀਂ ਇੱਕ ਵਾਰੀ।
ਬਾਅਦ ਚ ਕਾਲ ਨਹੀਂ ਗੀ, ਕੋਈ ਮੇਰਾ ਕੰਮ ਕਢਾ ਦੇ ਮੇਰਾ।
ਕਢਾ ਦਿਆਂਗੇ ਕੰਮ, ਤੁਸੀਂ ਦੱਸੋ ਉਦੋਂ ਹੀ ਆ ਜਾਵਾਂਗੀ ਮੈਂ ਤਾਂ।
ਅਤੇ ਕੰਮ ਮੇਰਾ ਕਢਾ ਦੇ ਅਤੇ ਜਿਹੜੀ ਫੀਸ ਫੂਸ ਹੈਗੀ ਨਾ ਮੈਂ ਸਾਰੀ ਭਰ ਭੁਰ ਦੂੰਗਾ, ਆਪੇ ਭਰ ਦੂੰਗਾ ਮੈਂ। ਫੀਸ ਵਾਲੀ ਕੋਈ ਚੱਕਰ ਨਹੀਂ।
ਕੋਈ ਨਹੀਂ, ਕੰਮ ਕਢਾ ਦਾਂ ਕਰਾ ਦਾਂਗੇ ਕੰਮ ਤੁਹਾਡਾ।
ਹੂੰ। ਮਿਲਾਂਗੇ ਕਿੱਥੇ ਫਿਰ, ਤੂੰ ਘਰੇ ਆ ਜਾਏਂਗੀ ਆਪਣੇ?
ਘਰੇ ਤੁਹਾਡੇ ਕੌਣ ਹੁੰਦਾ ਹੈਗਾ?
ਘਰੇ ਕੋਈ ਨਹੀਂ ਹੁੰਦਾ, ਮੈਂ ਇੱਥੇ ਬਾਹਰ ਹੀ ਰਹਿੰਦਾ, ਮੈਂ ਤਾਂ ਇੱਥੇ ਇਕੱਲਾ ਹੀ ਰਹਿੰਦਾ ਮੈਂ ਤਾਂ।
ਅੱਛਾ, ਇੱਥੇ ਹੀ ਰਹਿੰਦੇ ਹੋ ਕਿ ਤੁਸੀਂ?
ਹਾਂ, ਇਕੱਲਾ ਹੀ ਰਹਿੰਦਾ, ਜਵਾਕ ਜਵੂਕ ਤਾਂ ਮੇਰੇ ਉੱਥੇ ਰਹਿੰਦੇ ਆ ਨਾ ਉੱਥੇ ਅੰਮ੍ਰਿਤਸਰ।
ਹੂੰ।
ਅਤੇ ਮੈਂ ਤਾਂ ਇੱਥੇ ਮੇਰੀ ਡਿਊਟੀ ਲੱਗੀ ਅਤੇ ਫਿਰ ਮੈਂ ਤਾਂ ਇੱਥੇ ਹੀ ਰਹਿੰਦਾ।
ਅੱਛਾ।
ਹੂੰ। ਅਤੇ ਮੈਂ ਫਿਰ ਤੁਸੀਂ ਕ ਕਰਿਓ ਕੰਮ ਮੇਰਾ ਹੈਂ।
ਹਾਂ, ਠੀਕ ਹੈ।
ਅਤੇ ਫੀਸ ਫੂਸ ਦੀ ਟੈਨਸ਼ਨ ਨਾ ਲੈ, ਭਰ ਦੂੰ ਆਪੇ ਮੈਂ।
ਠੀਕ ਹੈ ਜੀ।
ਚੰਗਾ।
ਓਕੇ।